ਬੀਤੇ ਦਿਨ ਦੋ ਨਸ਼ਾ ਤਸਕਰਾਂ ਨੂੰ ਇੱਕ ਪਿਸਟਲ, ਦੋ ਜਿੰਦਾ ਰੌਂਦ, ਇੱਕੀ ਸੌ ਰੁਪਏ ਦੀ ਡਰੱਗ ਮਨੀ ਤੇ ਦੋ ਸੌ ਪਚਵੰਜਾ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ, ਜਦਕਿ ਇੱਕ ਭੱਜਣ ਦੇ ਵਿੱਚ ਕਾਮਯਾਬ ਦੱਸਿਆ ਜਾ ਰਿਹਾ। ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਸਬ ਇੰਸਪੈਕਟਰ ਕੈਲਾਸ਼ ਚੰਦਰ ਨੇ ਦੱਸਿਆ ਕਿ ਪਿੰਡ ਹਰਦੋਵਾਲ ਕਲਾਂ ਟੀ ਪੁਆਇੰਟ ਤੇ ਨਾਕੇ ਦੌਰਾਨ ਤਿੰਨ ਬੁਲਟ ਮੋਟਰਸਾਈਕਲ ਸਵਾਰ ਪੁਲਿਸ ਪਾਰਟੀ ਨੂੰ ਵੇਖ ਕੇ ਰੇਲਵੇ ਕ੍ਰਾਸਿੰਗ ਲਾਗੇ ਪਿੱਛੇ ਨੂੰ ਮੁੜਨ ਲੱਗੇ ਤਾਂ ਪੁਲਿਸ ਨੇ ਬੜੀ ਹੀ ਬਹਾਦਰੀ ਦੇ ਨਾਲ ਉਹਨਾਂ ਨੂੰ ਕਾਬੂ ਕੀਤਾ, ਜਿਨ੍ਹਾਂ ਦੇ ਵਿੱਚੋਂ ਇੱਕ ਮੌਕੇ ਤੋਂ ਭੱਜਣ 'ਚ ਸਫਲ ਰਿਹਾ। ਉਹਨਾਂ ਦੱਸਿਆ ਕਿ ਨੌਜਵਾਨਾਂ ਦੀ ਤਲਾਸ਼ੀ ਦੌਰਾਨ ਇੱਕ ਦੇਸੀ ਪਿਸਟਲ, ਦੋ ਜਿੰਦਾ ਰਾਉਂਡ, ਇੱਕੀ ਸੌ ਰੁਪਏ ਡਰੱਗ ਮਨੀ ਤੇ ਦੋ ਸੌ ਪੱਚੀ ਗ੍ਰਾਮ ਹੈਰੋਇਨ ਅਤੇ ਇੱਕ ਬੁਲਟ ਮੋਟਰਸਾਈਕਲ ਬਰਾਮਦ ਕੀਤਾ ਗਿਆ।
ਹਾਂਜੀ, ਇਹ ਨਾ ਸਾਡੀ ਕੱਲ ਮੈਂ ਸਮੇਤ ਪੁਲਿਸ ਪਾਰਟੀ ਪਿੰਡ ਹਰਦੋਵਾਲ ਕਲਾਂ ਜਾ ਰਹੇ ਸੀ ਗਸ਼ਤ ਤੇ ਤਲਾਸ਼ ਭੈੜੇ ਪੁਰਸ਼ਾਂ ਸੰਬੰਧ ਵਿੱਚ। ਜਦੋਂ ਅਸੀਂ ਰੇਲਵੇ ਕ੍ਰਾਸਿੰਗ ਮੋੜ ਤੇ ਪਹੁੰਚੇ ਬਾਹਰ ਫਿਰਨੀ ਦੇ, ਤੇ ਤਿੰਨ ਮੋਟਰਸਾਈਕਲ ਸਵਾਰ ਬੁਲਟ ਮੋਟਰਸਾਈਕਲ ਤੇ ਸੀ, ਜਿਹੜੇ ਪੁਲਿਸ ਪਾਰਟੀ ਨੂੰ ਦੇਖ ਕੇ ਤੇ ਪਿੱਛੇ ਨੂੰ ਮੁੜਨ ਲੱਗੇ। ਅਸੀਂ ਬੜੀ ਮੁਸਤੈਦੀ ਦੇ ਨਾਲ ਥੱਲੇ ਉਤਰ ਕੇ ਉਹਨਾਂ ਨੂੰ ਕਾਬੂ ਕੀਤਾ ਤੇ ਉਹਨਾਂ ਦਾ ਜਿਨ੍ਹਾਂ ਵਿੱਚੋਂ ਇੱਕ ਭੱਜ ਗਿਆ ਕਿਸੇ ਪਾਸੇ, ਜਿਹਦਾ ਬਾਅਦ ਚ ਪਤਾ ਲੱਗਾ ਕਿ ਉਹਦਾ ਮਨਕਰਨ ਸਿੰਘ ਨਾਮ ਆ। ਠੀਕ ਹੈ ਜੀ। ਹਾਂ, ਇਹਨਾਂ ਕੋਲ ਇੱਕ ਤਾਂ ਪਿਸਟਲ, ਦੇਸੀ ਪਿਸਟਲ, ਤੇ ਸਾਨੂੰ ਸ਼ੱਕ ਹੀ ਸੀ ਕਿ ਮੇਰੇ ਕੋਲ ਨਸ਼ੀਲੇ ਪਦਾਰਥ ਹੈਰੋਇਨ ਵਗੈਰਾ ਹੋ ਸਕਦੀ ਹੈ। ਫਿਰ ਅਸੀਂ ਆਪਣੇ ਡੀਐਸਪੀ ਸਾਹਿਬ ਨੂੰ, ਹਲਕਾ ਜੀ ਨੂੰ ਮੌਕੇ ਤੇ ਬੁਲਾਇਆ ਸੀ ਇਹਨਾਂ ਨੂੰ, ਠੀਕ ਹੈ, ਜਿਨ੍ਹਾਂ ਦੀ ਹਾਜ਼ਰੀ ਵਿੱਚ ਸਾਰੀ ਪ੍ਰਕਿਰਿਆ ਹੋਈ ਸੀ। ਇਹਨਾਂ ਕੋਲ ਹਾਂਜੀ ਦੋ ਸੌ ਪਚਵੰਜਾ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਜੀ, ਨਕਦੀ ਇੱਕੀ ਸੌ ਰੁਪਈਆ ਡਰੱਗ ਮਨੀ।